ਤੇ ਲੋ ਵੀ ਮਿੱਤਰੋ, ਮਾੜੇ ਸਾਫ਼ ਕਰਤੀ ਕੈਮਰਾ। ਹਾਂਜੀ, ਤੇ ਲੋ ਵੀ ਮਿੱਤਰੋ, ਲੱਗੇ ਹੋਏ ਆ ਸਵੇਰੇ ਚਾਰ ਵਜੇ ਦੇ ਉੱਠੇ ਹੋਏ ਆ ਤੇ ਹਲੇ ਤੱਕ ਨਹੀਂ ਕੰਮ ਨਿਬੜਿਆ। ਦੇਖੋ ਧੁੱਪ ਚੜ ਗਈ। ਤੇ ਮੁੰਡੇ ਕਿੰਨੇ ਵਜੇ ਉੱਠੇ ਸਵੇਰੇ?
ਆਪਾਂ ਸੱਤ ਵਜੇ।
ਹੈਂ,
ਸੱਤ ਵਜੇ।
ਚਾਰ ਵਜੇ ਉੱਠੇ ਤੇ?
ਨਾ, ਚਾਰ ਵਜੇ ਨਹੀਂ ਉੱਠੇ ਤੈਨੂੰ ਭੁਲੇਖੇ।
ਮੈਂ ਚਾਰ ਵਜੇ ਉੱਠੇ ਤੇ।
ਨਹੀਂ ਨਹੀਂ, ਸੱਤ ਵਜੇ।
ਚੱਲ ਇਹਨੂੰ ਗਲਤ ਫਹਿਮੀ ਹੋਈ, ਆਪਾਂ ਉੱਠੇ ਤਾਂ ਵੈਸੇ ਚਾਰ ਵਜੇ ਤੇ, ਉਹ ਜਾਣ ਕੇ ਧੁੱਪ ਚੜ ਗਈ। ਬਸ ਆਪਾਂ ਧਾਰ ਧੂਰ ਚੋਲੀ, ਬਸ ਗੋਹਾ ਚੱਕ ਰਿਆ, ਬਸ ਮੈਂ ਹਿੱਸਾ ਬੰਨਤੀ ਆ ਬਾਹਰ ਕੱਖ ਕੁੱਖ ਪੱਤ ਤੇ। ਤੇ ਬਾਕੀ ਚਲੋ ਇੱਧਰ ਕੱਟੀ ਲੱਗੀ ਹੋਈ ਆ ਚੁੰਗਣਾ। ਤੇ ਬਾਕੀ ਅੱਜ ਸ਼ਾਇਦ ਬਤਾਊਆਂ ਦੀ ਵੀ ਤੜਾਈ ਹੋਣੀ ਆ, ਉਧਰ ਵੀ ਦਿਖਾਵਾਂਗੇ। ਤੇ ਬਾਕੀ ਮੈਂ ਸਹੀ ਬੰਨਤੀ ਆ, ਸਵੇਰ ਚੈੱਕ ਕਰੋ। ਤੇ ਓਏ ਸਵੀਟੀ, ਤੇ ਅੱਛਾ ਹੋਏ। ਬਾਕੀ ਚਲੋ ਅੱਗੇ ਦਿਖਾਉਂਦੇ ਆ ਤੁਹਾਨੂੰ, ਘਰਾਂ ਚੱਲਦੇ ਆ ਫਿਰ। ਤੇ ਆਓ ਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਬਾਕੀ ਬੈਠੇ ਆ, ਰੋਟੀ ਰੋਟੀ ਖਾ ਕੇ ਵਿਹਲੇ ਹੋ ਗਏ। ਬਾਕੀ ਚਲੋ ਚਾਹ ਦਾ ਵੀ ਆਰਡਰ ਆ ਗਿਆ ਤੇ ਚਾਹ ਵੀ ਦੇਣ ਚੱਲਦੇ ਆ, ਚਲੋ ਦਿਖਾਉਂਦੇ ਆ ਅੱਗੇ। ਤੇ ਲੋ ਜੀ ਮੋਟਰ ਤੇ ਵੀ ਪਹੁੰਚ ਗਏ, ਚਾਹ ਲੈ ਕੇ। ਉਹ ਪੀਆ ਚਾਹ ਬਣੀ। ਤੇ ਬਾਕੀ ਆ ਬੈਂਕ ਨਹੀਂ ਟੁੱਟ ਰਹੀ ਆ। ਤੇ ਬਾਕੀ ਉਹ ਲੱਗੇ ਹੋਇਆ ਬਤਾਊਂ ਤੋੜਨ ਵਾਸਤੇ। ਤੇ ਤਰਾ ਖੜਾ ਛੋਟਾ ਆ ਗਿਆ। ਤੇ ਬਾਕੀ ਚਲੋ ਕਣਕ ਵੀ ਆਪਣੀ ਨਿਕਲੀ, ਚੈੱਕ ਕਰੋ।
ਦਿਖਾ ਦੇ ਕੋਲ ਜਰਮੀਨੇਸ਼ਨ।
ਆਪਾਂ ਇੱਕ ਦਿਨ ਨਹੀਂ ਤੇ ਇੱਕ ਦਿਨ ਤੇ ਬਾਕੀ ਤੁਹਾਨੂੰ ਇੱਕ ਦਿਨ ਪਹਿਲਾਂ ਦੀ ਵੀਡੀਓ ਪਾਈ ਤੀ ਆਪਣਾ, ਉਹ ਚ ਦੇਖਦੇ ਤੁਸੀਂ ਕਿੰਨੀ ਕੁ ਤੀ, ਹੁਣ ਨਿਕਲੇ ਖਾਸੀ, ਚੈੱਕ ਕਰੋ।
ਹਾਂ, ਵੈਸੇ ਵੀਹ ਚਾਲੀ ਕਿੱਲੋ ਹੀ ਪਾਇਆ ਬਾਈ ਆਪਣਾ ਅੱਠ ਸੌ ਛੱਬੀ ਦਾ।
ਠੀਕ ਹੈ ਜੀ।
ਹੂੰ।
ਤੇ ਬਾਕੀ ਚਲੋ ਅੱਗੇ ਉਹ ਕਿੱਲੇ 'ਚ ਜਾ ਕੇ ਦਿਖਾਉਂਦੇ ਆ ਤੁਹਾਨੂੰ। ਬਾਕੀ ਆ ਸ਼ਲਗਮ ਬੀਜਤੇ ਤੇ ਉਦੋਂ ਆਪਾਂ ਲੱਗੇ ਹੋਏ ਤੇ ਜਿੱਦਣ, ਚੈੱਕ ਕਰੋ। ਤੇ ਬਾਕੀ ਅੱਗੇ ਜਾ ਕੇ ਦਿਖਾਉਂਦੇ ਆ। ਇਹ ਲੋ ਵੀ ਮੁੰਡਿਓ ਚੈੱਕ ਕਰੋ, ਟਮਾਟਰ ਆਪਣੇ ਨਿਕਲੇ ਸਾਰੇ। ਤੇ ਬਾਕੀ ਇੱਧਰ ਗੋਭੀ ਆ, ਜਰਮੀਨੇਸ਼ਨ ਹੋਏ ਦਾ ਸ਼ੁਰੂ ਹੋਊਗਾ, ਇਹ ਉੱਥੇ ਖੜੀ ਆ। ਬਾਕੀ ਤਾਂ ਤੁਹਾਨੂੰ ਦੇਖ ਲਿਓ, ਜਰਮੀਨੇਸ਼ਨ ਸ਼ੁਰੂ ਹੋ ਗਿਆ। ਤੇ ਬਾਕੀ ਟਮਾਟਰ ਲਾ ਰੱਖੇ ਇੱਧਰ। ਤੇ ਬਾਕੀ ਯਾਰ ਵਿੱਚ ਵਿੱਚ ਐ ਪਤਾ ਨਹੀਂ ਕਾਹਤੋਂ ਗੋਭੀ ਮਰ ਗਈ, ਪਤਾ ਨਹੀਂ ਠੰਡ ਕਾਰਨ ਮਰ ਗਈ, ਪਤਾ ਨਹੀਂ ਕੀ ਚੱਕਰ ਆ। ਮੋਟੇ ਵਿੱਚ ਵੀਰੇ ਵਿੱਚ ਵਿੱਚ ਗੋਭੀ ਮਰ ਕਾਹਤੋਂ ਗਈ
ਮੈਂ ਬਸ ਕੀ ਪਤਾ ਭਾਈ, ਪਨੀਰੀ ਮਾੜੀ ਹੋਣੀ।
ਯਾਰ? ਠੰਡ ਕਰਕੇ
ਠੰਡ ਤਾਂ ਲੈਣੀ ਪਈ ਨਹੀਂ।
ਨਾ ਯਾਰ, ਬਹੁਤ ਪੈਂਦੀ ਆ ਠੰਡ।
ਇਹਦੇ ਵਾਸਤੇ ਤਾਂ ਨਹੀਂ ਹੈਗੀ ਇੰਨੀ।
ਹੂੰ
ਪੂਰਾ ਚੱਕੇ ਰਹਿ ਮਟਰਾ ਫਿਰ ਵਿਹਲੀ ਆ।
ਹੂੰ ਤੇ ਚਲੋ ਬਾਕੀ ਹੁਣ ਘਰ ਨੂੰ ਚੱਲੀਏ ਆਪਾਂ, ਚਾਹ ਦੇ ਕੇ ਹੁਣ ਆਪਾਂ ਘਰ ਨੂੰ ਚੱਲਦੇ ਆ ਮੁੰਡਿਆ।
ਆਪਾਂ ਪੀਏ ਘੁੱਟ ਚਾਹ ਦੇ ਹੋਰ ਚੀਜ਼ਾਂ ਲੱਗਦੇ ਆ ਵੀਡੀਓ ਬਣਾ ਕੇ।
ਆਪਾਂ ਵੀ ਘਰਾਂ ਜਾ ਕੇ ਚਾਹ ਪੀਏ ਘੁੱਟ। ਚਲੋ ਬਾਕੀ ਚੱਲਦੇ ਆ ਘਰ। ਤੇ ਆਓ ਜੀ, ਘਰ ਤੋਂ ਆਪਾਂ ਚਾਹ ਪੀ ਆਏ ਤੇ ਬਾਲ ਲਾਗੇ ਬਤਾਊਆਂ ਦੀ ਛਟਾਈ ਕਰਨ ਸ਼ੁਰੂ।
ਐ ਵਾਹਿਗੁਰੂ ਜੀਓ,
ਤੇ ਚਲੋ ਰੱਬ ਦਾ ਲੈ ਲੈ ਕੇ ਕਰਦੇ ਸ਼ੁਰੂ।
ਸਤਨਾਮ ਵਾਹਿਗੁਰੂ ਜੀ।
ਚਲੋ ਜੀ, ਹੋ ਗਈ ਸ਼ੁਰੂ। ਤੇ ਬਾਕੀ ਆਪਾਂ ਵੀ ਕਰਦੇ ਹਾਂ ਛਟਾਈ ਸ਼ੁਰੂ। ਤੇ ਚਲੋ ਬਾਕੀ ਤੁਹਾਨੂੰ ਮਿਲਦੇ ਹਾਂ ਛਟਾਈ ਕਰਕੇ ਪੂਰੀ ਨਵੇੜ ਕੇ ਪਟਿਆਲੇ ਲੈ ਕੇ ਚੱਲਾਂਗੇ।
ਲਓ ਵੀ ਮਿੱਤਰੋ, ਤੇ ਚੱਲੇ ਜੀ ਆਪਾਂ ਘਰੇ ਬੈਂਗਣ ਲਾਉਣ, ਤੇ ਇਹਦੀ ਹੋ ਗਈ ਹੁਣ ਭਰਤੀ। ਤੇ ਬਣੇ ਰਹੋ ਜੀ ਸਾਡੇ ਬਲੌਗਾਂ ਦੇ ਨਾਲ। ਤੇ ਦੇਖੋ ਜੀ ਚੱਲ ਰਿਹਾ ਪ੍ਰੋਸੈਸ ਪੂਰਾ। ਤੇ ਇੱਧਰ ਸਰੋਂ ਚੈੱਕ ਆਊਟ ਕਰੋ, ਤੇ ਇੱਧਰ ਕਣਕ ਬੀਜੀ ਵੀ ਆ। ਤੇ ਆਪਾਂ ਨੇ ਮਿੱਤਰੋ ਤੁਹਾਨੂੰ ਪਤਾ ਵੀ ਹੁਣ ਖਾਸੀ ਚੀਜ਼ਾਂ ਦਾ ਪੰਗਾ ਚੱਲਿਆ ਵਾ। ਤੇ ਇੱਧਰ ਦੇਖੋ ਜੀ। ਤੇ ਜੇ ਵਧੀਆ ਲੱਗਦੇ ਨੇ ਵੀਡੀਓ ਦਾ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ ਜੀ। ਤੇ ਆਹ ਗਾਂ ਸਫੈਦੇ ਆ ਗਏ ਜੀ, ਆਹ ਸਫੈਦੇ ਲਾਏ ਹੋਏ ਨੇ। ਪਹਿਲਾਂ ਦੋ ਕਿੱਲਿਆਂ ਦਾ ਗੇੜ ਪਹਿਲਾਂ ਲਾਇਆ ਵਾ ਸੀ, ਆਹ ਕਿੱਲੇ ਦਾ ਗੇੜ ਹੋਰ ਕਰਤਾ ਇਹਨੇ ਸਫੈਦੇ ਸਫੈਦੇ ਦਾ। ਦੇਖਦੇ ਆਂ ਵੀ ਕੀ ਰਿਜ਼ਲਟ ਕੱਢਦਾ ਜੀ, ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਤੇ ਪਹਿਲਾਂ ਬੜੇ ਲਾਏ ਵੇ ਸੀ, ਹੁਣ ਛੋਟੇ ਛੋਟੇ ਬੂਟੇ ਵਿੱਚ ਹੋਰ ਐਡ ਕਰਤੇ, ਵਿੱਚ ਇਹਨਾਂ ਦੇ ਕਣਕ ਗਾਤੀ ਐਤਕੀ। ਤੇ ਆਹ ਗਾਹਾਂ ਬੜੇ ਹੋ ਗਏ ਜੀ, ਇਹ ਇਹਨੇ ਪਿਛਲੇ ਸਾਲ ਲਾਏ ਸੀਗੇ ਬੰਦੇ ਨੇ। ਤੇ ਤੁਹਾਨੂੰ ਸਾਰੀਆਂ ਜਾਣਕਾਰੀਆਂ ਦਿੰਦੇ ਰਹਾਂਗੇ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਮਿੱਤਰੋ। ਤੇ ਦੂਜੀ ਰੇਹੜੀ ਲੈ ਕੇ ਪਹੁੰਚ ਗਏ, ਤੇ ਹੁਣ ਆਪਾਂ ਭਰਾਂਗੇ ਰੇਹੜੀ ਆ ਕੇ ਉੱਤੇ। ਤੇ ਛਾਂਟ ਛਟਈਏ ਦਾ ਕੰਮ ਚੱਲ ਰਿਹਾ ਮਿੱਤਰੋ। ਤੇ ਕਣਕ ਦਾ ਜਰਮੀਨੇਸ਼ਨ ਤੁਹਾਨੂੰ ਚੈੱਕ ਆਊਟ ਕਰਾਉਂਦੇ ਆ। ਤੇ ਲਓ ਜੀ ਆਹ ਕੁਝ ਹੋਇਆ ਜੀ, ਹਲੇ ਹਰਿਆਲੀ ਜੀ ਹੋ ਗਈ। ਬਾਕੀ ਤੁਹਾਨੂੰ ਦੱਸਦੇ ਆ, ਦੇਖੋ ਜੀ ਗਾਂ ਆਹ ਬੰਦੇ ਲੱਗੇ ਹੋਏ ਨੇ। ਲਓ ਜੀ ਚੱਲ ਰਿਹਾ ਕੰਮ ਪੂਰਾ ਜੋਰਾਂ ਤੇ।
ਠੰਡੇ ਪਾਣੀ ਨਾਲ ਕੋਸਾ ਜਿਹਾ ਪਾਣੀ ਨਾਲ ਨਹਾਇਆ।
ਹੈਂ ਇੱਕ ਉਰੇ ਜਦ ਗੱਡੀ ਬਾਅਦ ਕੱਢਦੇ ਆ, ਪੁਲਿਸ ਪਹਿਲਾਂ ਘੇਰ ਲੈਂਦੀ ਆ। ਓਏ ਬਸ ਉਹਨਾਂ ਨੂੰ ਪਤਾ ਐ ਹੁੰਦਾ ਵੀ ਉਹੀ ਆਪਣਾ ਐ ਜਿਵੇਂ ਟਿੱਕੀ ਫਿਰਦੇ ਨੇ ਗੱਡੀ। ਹੋਰ ਹਾਂ ਜੀ, ਪੂਰੇ ਜੀ ਲਿਫਾਫੇ ਕਿੱਥੇ ਮਿਲਦੇ ਨੇ ਜੇ ਲੈਣੇ ਹੋਣ? ਕੀ ਕਹਿਣਾ? ਹਾਂ ਉਹ ਤੁਸੀਂ ਕਹਿ ਦੇਣਾ ਦੀ ਕੰਪਨੀ ਵਾਲਿਆਂ ਨੂੰ।
ਲੋ ਵੀ ਮਿੱਤਰੋ, ਪਹੁੰਚ ਗਏ ਪਿੰਡੇ ਆਪਾਂ। ਤੇ ਆਪਾਂ ਮਤਲਬ ਜਿਵੇਂ ਤੁਹਾਨੂੰ ਦੱਸਿਆ ਸੀਗਾ ਗੱਲ, ਆਪਣੇ ਘਰ ਦੇ ਉੱਥੇ ਰਹਿ ਗਏ ਤੇ ਆਪਾਂ ਆ ਕੇ ਕਰਿਆ ਤਾਂ ਮੈਸਾਂ ਦਾ ਤੇ ਬਾਕੀ ਹੋਰ। ਤੇ ਬਾਕੀ ਆਪਾਂ ਮੁੰਡੇ ਉਹ ਬੰਦੇ ਉਹ ਕੱਖ ਕੁੱਖ ਨਹੀਂ ਵੱਡੇ, ਤੇ ਆ ਕੇ ਉਹ ਲੱਗੇ ਹੋਏ ਆ ਕੱਖ ਵੱਢਣੇ। ਉਹ ਦੇਖ ਉਹ ਲੱਗੇ ਹੋਏ ਆ ਤੇ ਆਪਾਂ ਬਚ ਗਏ, ਆਪਾਂ ਨਹੀਂ ਪੰਗਾ ਲਿਆ ਤੇ ਆਪਾਂ ਪਟਿਆਲੇ ਲੈ ਕੇ ਲਾਂਗੇ ਬਤਾਊਂ। ਤੇ ਬਾਕੀ ਬਤਾਊਂ ਆਪਾਂ ਨੂੰ ਤਾਊਂ ਬਚਾ ਲੈਣੇ ਮੁੰਡਿਆ। ਤੇ ਬਾਕੀ ਹੁਣ ਪਿੰਡ ਪਹੁੰਚ ਗਏ ਤੇ ਬਾਕੀ ਘਰੇ ਆ ਕੇ ਦੇਖਦੇ ਆ ਕੀ ਬਣਦਾ ਕੀ ਨਹੀਂ। ਤਾਂ ਚਲੋ ਬਾਏ ਬਾਏ, ਅੱਗੇ ਦਿਖਾਉਂਦੇ ਆ ਤੁਹਾਨੂੰ, ਵੇਟ ਕਰੋ, ਸਬਰ ਰੱਖੋ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ ਤੇ ਬਾਕੀ ਨਹਾ ਨੂਹ ਲੈ ਕੇ ਸਿਰ ਨਹਾਲੇ ਤਿਆਰ ਹੋ ਗਏ ਬਸ। ਉਹ ਦੇਖੋ ਕਿ ਲੱਛਣ ਕਰਦਾ ਏ। ਤੇ ਚਲੋ bye bye, like share, channel ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਬੋਲਣਾ ਕੁਛ?
ਹਾਂਜੀ ਮਿੱਤਰੋ, ਜਿਵੇਂ ਇਹਨੇ ਕਿਹਾ ਬਿਲਕੁਲ ਉਸੇ ਤਰੀਕੇ ਨਾਲ ਕਰ ਦਿਓ।
ਤੇ ਉਹ ਬਾਏ ਬਾਏ।
ਸਤਿ ਸ੍ਰੀ ਅਕਾਲ ਜੀ।